ਅਚਰਜ ਕੰਮ ਕੌਣ ਕਰਦਾ ਵੈ? ਪਰਮੇਸ਼ਰ ਕਰਦਾ ਵੈ। ਮਹਾਨ ਵੀ ਪਰਮੇਸ਼ਰ ਹੀ ਹੈ, ਵੱਡੇ ਵੱਡੇ ਕੰਮ ਪਰਮੇਸ਼ਰ ਹੀ ਕਰ ਸਕਦਾ। ਹਾਲੇਲੂਇਆ। ਕਹਿੰਦਾ, ਹੇ ਯਹੋਵਾਹ, ਮੈਨੂੰ ਆਪਣਾ ਰਾਹ ਸਿਖਲਾ, ਮੈਂ ਤੇਰੀ ਸਚਾਈ ਵਿੱਚ ਚੱਲਾਂਗਾ, ਮੇਰੇ ਦਿਲ ਨੂੰ ਇਕਾਗਰ ਕਰਕੇ ਮੈਂ ਤੇਰੇ ਨਾਮ ਦਾ ਭੈ ਮੰਨਾਂ। ਹਾਲੇਲੂਇਆ। ਕਿਹਦੇ ਰਾਹਾਂ ਤੇ ਚੱਲਣਾ ਆਪਾਂ? ਸ਼ੈਤਾਨ ਦੇ ਰਾਹਾਂ ਤੇ ਚੱਲਾਂਗੇ, ਪਰਮੇਸ਼ਰ ਦੇ? ਪਰਮੇਸ਼ਰ ਦੇ ਰਾਹਾਂ ਤੇ ਚੱਲਣਾ। ਕਹਿੰਦਾ ਇੱਥੇ ਕੀ ਲਿਖਿਆ? ਹੇ ਯਹੋਵਾਹ, ਮੈਨੂੰ ਆਪਣਾ ਰਾਹ ਸਿਖਲਾ, ਮੈਂ ਤੇਰੀ ਸੱਚਾਈ ਵਿੱਚ ਚੱਲਾਂਗਾ, ਮੇਰੇ ਦਿਲ ਨੂੰ ਇਕਾਗਰ ਕਰਕੇ ਮੈਂ ਤੇਰੇ ਨਾਮ ਦਾ ਭੈ ਮੰਨਾਂ। ਹਾਲੇਲੂਇਆ। ਇਕਾਗਰ ਕਰਨਾ, ਆਪਾਂ ਜਿਵੇਂ ਸੂਈ 'ਚ ਧਾਗਾ ਪਾਉਣੇ ਆ, ਬਿਨਾਂ ਤਾਂ ਨਹੀਂ ਪਾ ਸਕਦੇ, ਇਕਾਗਰ ਹੋਣਾ ਪੈਂਦਾ। ਹਾਲੇਲੂਇਆ। ਫਿਰ ਧਾਗਾ ਪੈਂਦਾ। ਜਾਂ ਪੈਨ ਨਾਲ, ਪੈਨਸਲ ਨਾਲ ਕੁਛ ਲਿਖਦੇ ਹਾਂ, ਉਹ ਵੀ ਆਪਾਂ ਇੱਕ ਥਾਂ ਖੜ੍ਹ ਕੇ, ਇੱਕ ਥਾਂ ਰੁਕ ਕੇ, ਇਕਾਗਰ ਹੋ ਕੇ ਫੇਰ ਲਿਖਦੇ ਆ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਜਦੋਂ ਪਰਮੇਸ਼ਰ ਦਾ ਨਾਮ ਲੈਣਾ, ਪਰਮੇਸ਼ਰ ਨੂੰ ਧਿਆਉਣਾ, ਧਿਆਨ ਕਰਨਾ, ਇਕਾਗਰ ਹੋ ਕੇ, ਸਾਰੀਆਂ ਚਿੰਤਾਵਾਂ ਦੂਰ ਕਰਕੇ, ਹਾਲੇਲੂਇਆ, ਫੇਰ ਪਰਮੇਸ਼ਰ ਸੱਚਮੁੱਚ ਉਹ ਥੋੜ੍ਹੀ ਜਿਹੀ ਨਿੱਕੀ ਜਿਹੀ ਪ੍ਰਾਰਥਨਾ ਵੀ ਸੁਣ ਲੈਂਦਾ, ਉਹ ਬਾਹਲਾ ਚਿਰ ਵੀ ਨਹੀਂ, ਫਿਰ ਉੱਤਰ ਵੀ ਉਸੇ ਟਾਈਮ ਹੀ ਦੇ ਦਿੰਦਾ। ਹਾਲੇਲੂਇਆ। ਕਹਿੰਦਾ, ਹੇ ਪ੍ਰਭੂ ਮੇਰੇ ਪਰਮੇਸ਼ਰ, ਮੈਂ ਆਪਣੇ ਸਾਰੇ ਮਨ ਨਾਲ ਤੇਰਾ ਧੰਨਵਾਦ ਕਰਾਂਗਾ ਅਤੇ ਸਦਾ ਤੀਕ ਤੇਰੇ ਨਾਮ ਦੀ ਵਡਿਆਈ ਕਰਾਂਗਾ। ਹਾਲੇਲੂਇਆ। ਅੱਧੇ ਮਨ ਨਾਲ ਕਿਹਾ ਕਿ ਸਾਰੇ ਮਨ ਨਾਲ ਕਿਹਾ? ਸਾਰਾ ਮਨ, ਸਾਰਾ ਮਨ ਪਰਮੇਸ਼ਰ ਨੂੰ ਹੀ ਦੇਣਾ। ਹਾਲੇਲੂਇਆ। ਐ ਨਹੀਂ ਵੀ ਅੱਧਾ ਇੱਥੇ ਫਿਰਦਾ, ਅੱਧਾ ਸੰਸਾਰ ਦੀ ਚਿੰਤਾ ਆਪਾਂ ਨੂੰ ਸਤਾਈ ਜਾਂਦਾ, ਹਾਏ ਜੇ ਮੈਂ ਯੀਸ਼ੂ ਦੇ ਜਾਣ ਲੱਗੀ ਸਾਡੇ ਤਾਂ ਰਿਸ਼ਤੇਦਾਰ ਗੁੱਸੇ ਹੋ ਜਾਣਗੇ, ਮੇਰਾ ਤਾਂ ਉਹ ਫਲਾਨਾ ਗੁੱਸੇ ਹੋ ਜੂ। ਹੁੰਦੇ ਆ ਤਾਂ ਹੁੰਦੇ ਰਹਿਣ ਦਿਓ। ਹਾਲੇਲੂਇਆ। ਸੱਚਮੁੱਚ ਜੇ ਪਰਮੇਸ਼ਰ ਨੂੰ ਆਪਾਂ ਯਾਦ ਕਰਨਾ, ਸਾਰੇ ਮਨ ਦੇ ਨਾਲ ਕਰਨਾ, ਸਾਈਡਾਂ ਸਾਰਾ ਕੁਛ ਇੱਕ ਸਾਈਡ 'ਤੇ ਕਰ ਦਿਆ ਕਰੋ। ਹਾਲੇਲੂਇਆ। ਕਿਹਾ ਕਰ, ਪਰਮੇਸ਼ਰ ਮੈਂ ਪਹਿਲਾ ਸਥਾਨ ਤੈਨੂੰ ਦੇਣਾ, ਕੁਛ ਹੋਈ ਜਾਵੇ, ਕੋਈ ਮੇਰੇ ਨਾਲ ਬੋਲੇ ਚਾਹੇ ਮੇਰੇ ਨਾਲ ਨਾ ਬੋਲੇ, ਮੈਨੂੰ ਕਿਸੇ ਦੀ ਜ਼ਰੂਰਤ ਹੀ ਨਾ ਪਵੇ, ਮੈਨੂੰ ਤੇਰੀ ਜ਼ਰੂਰਤ ਹੈ। Hallelujah, hallelujah. ਪਰ ਕਈ ਹੁਣ ਹੁੰਦੇ, ਹਾਏ ਜੇ ਮੈਂ ਹੁਣ ਜਾਣ ਲੱਗ ਗਿਆ, ਸਾਡੇ ਤਾਂ ਗੁਆਂਢੀ ਆਖਣੀ, ਉਹਨਾਂ ਦਾ ਕੀ ਆਪਾਂ ਲੈ ਕੇ ਖਾਣਾ, ਆਪਾਂ ਨੂੰ ਡਰ ਹੈ ਕਿਸੇ ਦਾ? ਕੋਈ ਕਿਤੇ ਜਾਵੇ, ਆਪਾਂ ਨੂੰ ਕਿਹੜਾ ਲੋਕੀ ਦੱਸ ਕੇ ਜਾਂਦੇ, ਆਪਾਂ ਫਿਰ ਕਿਉਂ ਡਰਨਾ ਵੈ? ਹਾਲੇਲੂਇਆ। ਜੇ ਆਪਾਂ ਕਹਿੰਦਾ, ਉਹ ਕਹਿੰਦਾ ਜਿਹੜਾ ਮੇਰਾ ਇਕਰਾਰ ਕਰੂ ਤੇ ਮੈਂ ਵੀ ਉਹਦਾ ਇਕਰਾਰ ਕਰੂੰ, ਜਿਹੜਾ ਮੇਰਾ ਇਨਕਾਰ ਕਰੂ ਤੇ ਫਿਰ ਮੈਂ ਵੀ ਕਹੂੰ ਮੈਂ ਤੈਨੂੰ ਜਾਣਦਾ ਹੀ ਨਹੀਂ, ਤੂੰ ਕੌਣ ਹੈ। ਹਾਲੇਲੂਇਆ। ਕਹਿੰਦਾ ਫਿਰ ਬਥੇਰਾ ਲੋਕ ਬਥੇਰੇ ਕਹਿਣਗੇ, ਮੈਂ ਤੇ ਇਸ ਤਰ੍ਹਾਂ ਨਾਮ ਲੈ ਕੇ ਭੂਤਾਂ ਕੱਢਦੇ ਸੀ, ਅਸੀਂ ਤੇਰਾ ਨਾਮ ਲੈ ਕੇ ਆਹ ਕੰਮ ਕਰਦੇ, ਤੈਨੂੰ ਯੀਸ਼ੂ ਯੀਸ਼ੂ ਕਹਿੰਦਾ ਕਹਿੰਦਾ ਮੈਂ ਤੁਹਾਨੂੰ ਨਹੀਂ ਪਛਾਣਨਾ। ਹਾਲੇਲੂਇਆ। ਆਪਾਂ ਕੀ ਕਰਨਾ? ਪਰਮੇਸ਼ਰ ਦਾ ਇਕਰਾਰ ਕਰਨਾ। ਆਪਾਂ ਦੁਨੀਆ ਵੱਲ ਹੀ ਨਹੀਂ ਦੇਖਣਾ ਵੀ ਮੇਰੇ ਨਾਲ ਕੋਈ ਬੁਲਾਉਂਦਾ ਜਾਂ ਰਿਸ਼ਤੇਦਾਰ ਜਾਂ ਘਰ ਪਰਿਵਾਰ ਵਾਲਿਆਂ ਵਾਸਤੇ ਵੀ। ਹਾਲੇਲੂਇਆ। ਉਹ ਕਹਿੰਦਾ ਜੇ ਇੱਕ ਬਚ, ਤੂੰ ਬਚ, ਤੇਰਾ ਘਰਾਣਾ ਬਚਾਇਆ ਜਾਊਗਾ। ਇੱਕ ਹੀ ਆਪਾਂ ਸਿੱਧੇ ਰਸਤੇ ਤੁਰੇ ਚੱਲਾਂਗੇ, ਸਾਰਾ ਅੰਦਰੋਂ ਵੈਰ ਵਿਰੋਧ ਕੱਢ ਕੇ ਪਰਮੇਸ਼ਰ ਦੇ ਪਿੱਛੇ ਲੱਗ ਜਾਂਗੇ, ਪਰਮੇਸ਼ਰ ਨੂੰ ਭਾਲਾਂਗੇ ਤੇ ਆਪਣੇ ਦਾ ਸਾਰੇ ਪਰਿਵਾਰ ਦਾ ਉਹਨਾਂ ਦਾ ਤਾਂ ਭਲਾ ਆਪ ਹੀ ਹੋ ਜਾਣਾ। ਹਾਲੇਲੂਇਆ। ਇਹ ਨਹੀਂ ਮੇਰਾ ਪੂਰਾ ਪਰਿਵਾਰ ਤੁਰੇ ਮੈਂ ਫੇਰ ਤੁਰੂੰਗਾ। ਪ੍ਰਭੂ ਯੀਸ਼ੂ ਦਾ ਕਿਹੜਾ ਪੂਰਾ ਪਰਿਵਾਰ ਨਾਲ ਤੁਰਿਆ ਫਿਰਦਾ? ਤੁਰਿਆ ਫਿਰਦਾ ਸੀਗਾ? ਆਪਾਂ ਬਚਨ ਪੜ੍ਹਦੇ ਹਾਂ, ਨਹੀਂ ਸੀ ਕੋਈ ਤੁਰਿਆ ਫਿਰਦਾ। ਹਾਲੇਲੂਇਆ।
ਆਪ ਉਹਦਾ ਇਕੱਲਾ ਉਹਦੇ ਹੋਰ ਹੀ ਉਹਨੇ ਪਰਮੇਸ਼ਰ ਉਹਦੇ ਨਾਲ ਖੜ੍ਹੇ ਕੀਤੇ ਸੀ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ ਨੇ ਆਪਾਂ ਨੂੰ ਕੁਛ ਚੁਣਿਆ, ਕੁਛ ਸੋਚ ਸਮਝ ਕੇ ਚੁਣਿਆ ਮੈਂ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ ਨੂੰ ਕਿਹਾ, ਪਰਮੇਸ਼ਰ ਜੀ ਤੂੰ ਨਾ ਮੈਥੋਂ ਨਾਰਾਜ਼ ਹੋਈ ਦੁਨੀਆ ਦਾ, ਕਿ ਉਹ ਤਾਂ ਆਪੇ ਕਿਸੇ ਦਿਨ ਮੰਨ ਪਊਗੀ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਕੀ ਕਹਿਣਾ, ਮੈਂ ਸਦਾ ਤੀਕ ਤੇਰੇ ਨਾਮ ਦੀ ਵਡਿਆਈ ਕਰਾਂਗਾ। ਹਾਲੇਲੂਇਆ। ਕਹਿੰਦਾ ਤੇਰੀ ਦਇਆ ਤਾਂ ਮੇਰੇ ਉੱਤੇ ਵੱਡੀ ਹੈ, ਤੂੰ ਮੇਰੀ ਜਾਨ ਨੂੰ ਹੇਠਲੋ ਹੇਠਲੇ ਪਤਾਲ ਤੋਂ ਕੱਢਿਆ ਹੈ। ਹਾਲੇਲੂਇਆ। ਦਇਆ ਕਿਹਦੀ ਹੈ? ਪਰਮੇਸ਼ਵਰ ਦੀ। ਜਦੋਂ ਆਪਾਂ ਕਹਿੰਦੇ ਚਰਚ 'ਚ ਫਲਾਨਾ ਚੰਗਾ ਹੋ ਤੇ ਗਵਾਹੀ ਬਣੀ, ਉਹ ਜਿਹਦੇ 'ਤੇ ਦਇਆ ਕਰਦਾ ਪਰਮੇਸ਼ਰ। ਉਹ ਕਹਿੰਦਾ ਮੇਰਾ ਕੰਮ ਹੈ, ਮੈਂ ਜਿਹਨੂੰ ਮਰਜ਼ੀ ਚੰਗਾ ਕਰਾਂ ਅਤੇ ਜਿਹਨੂੰ ਮਰਜ਼ੀ ਚੰਗਾ ਨਾ ਕਰਾਂ। ਹਾਲੇਲੂਇਆ। ਉੱਥੇ ਕਿੰਨੇ ਬੈਠੇ ਹੁੰਦੇ ਆ, ਉਹ ਨਹੀਂ ਹੁੰਦਾ ਕੋਈ ਪਹਿਲਾਂ ਆਇਆ ਅਤੇ ਕੋਈ ਪਿੱਛੋਂ ਆਇਆ ਵਾ। ਉਹ ਕਹਿੰਦਾ ਜਿਹੜੇ ਪਹਿਲੇ ਉਹ ਪਿੱਛੇ ਚਲੇ ਜਾਣਗੇ, ਜਿਹੜੇ ਪਿਛਲੇ ਉਹ ਪਹਿਲੇ ਹੋ ਜਾਣਗੇ। ਉਹਦੇ ਜਦੋਂ ਹੱਥ ਆਉਣਾ, ਉਹਦਾ ਦਇਆ ਵਾਲਾ ਹੱਥ ਆਉਣਾ, ਉਦੋਂ ਸੱਚਮੁੱਚ ਚੰਗਾ ਕਰਕੇ ਜਾਂਦਾ, ਅਣਦੇਖਿਆ ਹੱਥ ਹੁੰਦਾ ਉਹ। ਹਾਲੇਲੂਇਆ। ਜਿਹਦੇ 'ਤੇ ਉਹ ਆ ਗਿਆ ਤਾਂ ਉਹਨੇ ਉਸੇ ਟਾਈਮ ਹੀ ਚੰਗਾ ਹੋ ਜਾਣਾ, ਉਹਦੀ ਉਸੇ ਟਾਈਮ ਹੀ ਗਵਾਹੀ ਬਣ ਜਾਣੀ ਹੈ। ਹਾਲੇਲੂਇਆ।